ਅਰਧ ਪਹਾੜੀ ਖੇਤਰ ਧਾਰ ਦੱਸਦੇ ਕਿ ਧਾਰ ਕਲਾਂ ਦੇ ਡੰਗ ਦੇ ਵਿੱਚ ਜਿਹੜਾ ਹੈ ਪਿੰਡ ਦੇ ਨੇੜੇ ਰਾਤ ਨੂੰ ਇੱਕ ਤੇਂਦੂਏ ਨੇ ਦੋ ਬੱਕਰੀਆਂ ਤੇ ਹਮਲਾ ਕਰਕੇ ਉਹਨਾਂ ਨੂੰ ਮਾਰ ਦਿੱਤਾ। ਇਸ ਕਰਕੇ ਪੂਰੇ ਇਲਾਕੇ ਦੇ ਵਿੱਚ ਦਹਿਸ਼ਤ ਹੈ। ਡੰਗ ਪਿੰਡ ਦੇ ਨੇੜੇ ਰਹਿਣ ਵਾਲੇ ਚੈਨ ਸਿੰਘ ਨੇ ਦੱਸਿਆ ਹੈ ਕਿ ਪਹਿਲਾਂ ਹਰ ਸਾਲ ਜਦੋਂ ਵੀ ਪਹਾੜਾਂ ਦੇ ਵਿੱਚ ਠੰਡ ਵੱਧਦੀ ਸੀ, ਉਦੋਂ ਸ਼ੁਰੂ ਹੁੰਦੀ ਸੀ, ਜੰਗਲੀ ਜਾਨਵਰ ਮੈਦਾਨੀ ਇਲਾਕੇ ਦੇ ਵਿੱਚ ਆ ਜਾਂਦੇ ਸੀ ਅਤੇ ਮੈਦਾਨੀ ਇਲਾਕਿਆਂ ਦੇ ਜਾਨਵਰਾਂ ਤੇ ਹਮਲਾ ਕਰਦੇ ਹਨ ਅਤੇ ਉਹਨਾਂ ਨੂੰ ਆਪਣਾ ਸ਼ਿਕਾਰ ਬਣਾਉਂਦੇ ਹਨ, ਪਰ ਇਸ ਵਾਰ ਗਰਮੀਆਂ ਦੇ ਵਿੱਚ ਹੀ ਤੇਂਦੂਏ ਰਾਤ ਨੂੰ ਜਾਨਵਰਾਂ ਤੇ ਹਮਲਾ ਕਰਦੇ ਨੇ। ਉਹਨਾਂ ਦੱਸਿਆ ਹੈ ਕਿ ਤੇਂਦੂਏ ਨੇ ਉਸ ਦੀ ਜਾਨਵਰਾਂ ਨੂੰ ਹਮਲਾ ਕਰਕੇ ਉਹਨਾਂ ਨੂੰ ਆਪਣਾ ਸ਼ਿਕਾਰ ਬਣਾਇਆ, ਜਿਸ ਦੇ ਕਰਕੇ ਪਿੰਡ ਦੇ ਵਿੱਚ ਫਿਲਹਾਲ ਦਹਿਸ਼ਤ ਦਾ ਮਾਹੌਲ ਹੈ। ਲੋਕਾਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਤੇਂਦੂਏ ਨੂੰ ਜਲਦ ਤੋਂ ਜਲਦ ਫੜ ਕੇ ਜੰਗਲ ਦੇ ਵਿੱਚ ਛੱਡ ਦਿੱਤਾ ਜਾਏ। ਇਸ ਦੇ ਨਾਲ ਹੀ ਉਹਨਾਂ ਨੇ ਹਮਲੇ ਦੇ ਵਿੱਚ ਮਾਰੇ ਗਏ ਜਾਨਵਰਾਂ ਦੇ ਲਈ ਢੁਕਵੇਂ ਮੁਆਵਜ਼ੇ ਦੀ ਵੀ ਮੰਗ ਕੀਤੀ ਹੈ।
ਉਹਨਾਂ ਦਾ ਜੀ ਸਾਡੇ ਦੇ ਦੋ ਖਾਦੇ ਨੇ ਪਹਿਲੇ, ਉਹਨਾਂ ਸਾਡੇ ਨਾਲ ਹੀ ਚ- ਪੰਜ ਪੰਜ ਸੱਤ ਖਾ ਲਏ, ਨਾਲੇ ਨਿੱਕੇ ਬੱਚੇ ਬੱਚੇ ਖਾ ਲਏ ਨੇ।
ਕਿਸ ਤਰ੍ਹਾਂ ਲੱਗਦਾ ਕਿ ਇਹ ਬਾਗ ਹੀ ਪਿਆ ਹੈਗਾ?
ਜਨਾਬ, ਬਾਘ ਦਾ ਪਤਾ ਇਦਾਂ ਲੱਗਦਾ ਬਾਘ ਗਲੋਂ ਖਾਂਦਾ ਹੈ, ਗਲੋਂ ਹੀ ਮਾਰੇ ਦੇ ਇੱਥੋਂ ਖੂਨ ਕੱਢਦਾ।
ਪਹਿਲੇ ਵੀ ਕਦੀ ਦੇਖਿਆ ਬਾਗ ਪਿੰਡ 'ਚ?
ਹਾਂਜੀ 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 ਕਈ ਵਾਰੀ ਇੱਕ ਨੰਗਾ ਕਿਉਂ ਦੇਖਿਆ ਜੀ।
ਇਹਦੀ ਕੰਪਲੇਂਟ ਵਗੈਰਾ ਕੀਤੀ ਤੁਸੀਂ?
ਕੰਪਲੇਂਟ ਮਾਰੇ ਕੀਤੀ ਹੈ, ਜਾਲੇ ਜੁਲੇ ਵੀ ਲਾਉਂਦੇ ਰਹੇ ਪਿਛਲੇ ਸਾਲ।
ਕੀ ਅਪੀਲ ਕੀ ਕਰੋਗੇ?
ਹੁਣ ਅਪੀਲ ਜਨਾਬ ਜੀ, ਹੁਣ ਇਹਦਾ ਇਲਾਜ ਕੋਈ ਕੀਤਾ ਜਾ ਬਾਘ ਦਾ ਵੀ, ਤੇ ਨਾਲੇ ਜਿਹੜੇ ਸਾਡੇ ਜਾਨਵਰ ਮਾਰੇ ਨੇ, ਭੇ- ਭੇਡ ਬੱਕਰਾ ਹੁੰਦਾ ਵੀ ਜੋ ਜੋ ਹੋਣਾ ਚਾਹੀਦਾ ਕੁਛ ਜਨਾਬ।
ਹਾਂਜੀ, ਕੀ ਨਾਂ ਜੀ ਤੁਹਾਡਾ?
ਚੰਪਾ ਦੇਵੀ।
ਪਿੰਡ ਕਿਹੜਾ ਤੁਹਾਡਾ?
ਡੂੰਗ ਚਿਗਲਾ ਥੜਾ।
ਕੀ ਗੱਲਬਾਤ ਹੋਈ ਹੈ?
ਗੱਲਬਾਤ ਸਰ, ਇਹ ਭੇਡੂ ਛੇਲੂ ਖਾ ਗਿਆ ਸਾਡਾ ਬਾਗ।
ਤੁਹਾਨੂੰ ਕਿੱਦਾਂ ਪਤਾ ਲੱਗਿਆ?
ਅਸੀਂ ਤਾਂ ਸਵੇਰੇ ਚਾਰ ਕੁ ਵਜੇ ਨਾਲ ਦੇਖਿਆ, ਪਰ ਦੋ ਵਜੇ ਬੋਲੇ ਬੋਲਦੇ ਲੱਗੇ ਬੰਨੇ ਦੇ ਭਈ ਬੋਲ ਰੜਾਏ ਬੜੇ ਜ਼ੋਰ ਤੇ।
ਤੇ ਲੈਪੜ ਵੀ ਜੰਗਲ ਦੇ ਵਿੱਚ ਹੀ ਰਹਿੰਦਾ ਤਾਂ ਉਹ ਫਿਰ ਕੁਝ ਨੁਕਸਾਨ ਕਰਦਾ, ਪਰ ਉਹਦੇ ਵਿੱਚ ਡਰਨ ਦੀ ਇੰਨੀ ਜ਼ਿਆਦਾ ਲੋੜ ਨਹੀਂ ਹੈਗੀ, ਕਿਉਂਕਿ ਹਰ ਸਾਲ ਹੀ ਆਪਾਂ ਨੂੰ ਸਾਹਮਣੇ ਆਉਂਦਾ ਵੀ ਆਉਂਦਾ ਵੀ ਕਰਦਾ ਅਟੈਕ। ਸਿਆਲ ਦੇ ਵਿੱਚ ਇਹ ਹੁੰਦਾ ਵੀ ਗੱਦੀ ਆਏ ਹੁੰਦੇ ਆ, ਗੱਦੀਆਂ ਦੇ ਵੀ ਥੋੜ੍ਹੇ ਬਹੁਤਾ ਨੁਕਸਾਨ ਹੁੰਦਾ, ਉਹ ਉਹਨਾਂ ਦੁਆਲੇ ਜ਼ਿਆਦਾ ਰਹਿੰਦਾ ਵਾ, ਕਿਉਂਕਿ ਭੇਡ ਭੇਡਾਂ ਬੱਕਰੀਆਂ ਜਿਹੜੀਆਂ ਜੰਗਲ ਵਿੱਚ ਰਹਿੰਦੀਆਂ। ਤੇ ਸਾਡੇ ਵੱਲੋਂ ਜਿਹੜਾ ਵਿਭਾਗ ਵੱਲੋਂ ਜਾਂ ਸਰਕਾਰ ਵੱਲੋਂ ਜਿਹੜਾ ਵਾ ਇਹਦੇ ਵਾਸਤੇ ਇਹ ਜਿਹੜੀ ਕੋਈ ਜਾਨਵਰ ਮਰ ਜਾਂਦਾ ਜਾਂ ਕੋਈ ਇਸ ਤਰ੍ਹਾਂ ਦੀ ਘਟਨਾ ਹੁੰਦੀ ਆ, ਉਹਦੇ ਵਾਸਤੇ ਸਾਡੇ ਕੋਲ ਜਿਹੜੀ ਆ ਇਹਦੀ ਮੁਆਵਜ਼ੇ ਦੀ ਪ੍ਰੋਵੀਜ਼ਨ ਹੈਗੀ ਆ। ਇਹ ਜਾਨਵਰ ਦਾ ਜਿਹੜਾ ਸ਼ਿਕਾਰ ਜਿਹੜਾ ਸ਼ਿਕਾਰ ਹੋਇਆ ਜਾਨਵਰ ਆ, ਉਹਦਾ ਪੋਸਟਮਾਰਟਮ ਕਰਵਾ ਕੇ ਸਾਡੇ ਨਾਲ ਸੰਪਰਕ ਕਰਕੇ ਤੇ ਉਹਦੇ ਨਾਲ ਅਸੀਂ ਮੁਆਵਜ਼ਾ ਦਵਾਵਾਂਗੇ, ਉੱਪਰ ਸਰਕਾਰ ਨੂੰ ਭੇਜ ਕੇ ਉਹਦਾ ਜਿੰਨਾ ਵੀ ਹੋਊਗਾ ਉਹ ਆਪਾਂ ਦਵਾਵਾਂਗੇ।
ਤੁਹਾਡੇ ਵੱਲੋਂ ਕੋਈ ਪਿੰਜਰੇ ਜਾਂ ਇਹਨਾਂ ਮੋਨੀਟਰਿੰਗ ਵਾਸਤੇ ਵੀ ਕੋਈ ਉਪਰਾਲਾ?
ਹਾਂ ਬਿਲਕੁਲ, ਅਸੀਂ ਜਦੋਂ ਸਾਨੂੰ ਪਤਾ ਲੱਗਾ ਅਸੀਂ ਉੱਥੇ ਆਪਣੇ ਕੈਮ ਕੈਮਰੇ ਵੀ ਲਾਏ, ਆਪਣੇ ਟਰੈਪ ਕੈਮਰੇ ਸਾਡੇ ਕੋਲ ਹੈਗੇ ਆ, ਅਸੀਂ ਉਹ ਵੀ ਲਾ ਦਈਦੇ ਆ। ਤੇ ਦੂਜੇ ਪਾਸੇ ਸਾ ਉਸ ਏਰੀਏ ਦੇ ਵਿੱਚ ਜਿੱਥੇ ਕੋਈ ਜ਼ਿਆਦਾ ਵਿਚਰਦਾ ਜਾਂ ਘਰਾਂ ਦੇ ਲੱਗ ਗਿਆ, ਉਹਦੇ ਸਾਡੇ ਵੱਲੋਂ ਪਿੰਜਰਾ ਵੀ ਲਾਇਆ ਗਿਆ ਵਾ ਅਤੇ ਉਹਦੇ ਵਿੱਚ ਬੰਦਿਆਂ ਨੂੰ ਦੱਸਿਆ ਗਿਆ ਵੀ।